ਮੈਂ ਕਿਤੇ ਯਾਰ ਨੋਰਮਲ ਜਿਹਾ ਗਰਮ ਪਾਣੀ ਹੋਣਾ, ਇਹ ਤਾਂ ਠਾਠਾ ਮਾਰਦਾ ਗਰਮ ਪਾਣੀ ਆ। ਇਹ ਤਾਂ ਯਾਰ ਜਿਵੇਂ ਪੈਪ ਫਟੀ ਹੁੰਦੀ ਆ ਨਾ, ਐ ਨਿਕਲਦਾ ਇੱਕੋ ਦਮ। ਜੇ ਜ਼ਿਆਦੇ ਫਟ ਗਈ ਪੈਪ, ਉੱਪਰ ਪੈ ਜਾਣਾ। ਬਹੁਤ ਜ਼ਿਆਦੇ ਆ ਬਾਈ ਇਹ ਤਾਂ। ਆਪਦੇ ਕੋਠੇ ਤੇ ਜਿਹੜਾ ਇੱਥੋਂ ਦਾ ਇੱਕ ਤੁਸੀਂ ਟ੍ਰੈਡੀਸ਼ਨਲ ਜਾਨਵਰ ਕਹਿ ਸਕਦੇ ਹੋ ਭਾਈ, ਉਹਦੇ ਸਿੰਗ, ਉਹਦਾ ਜਬਾੜਾ, ਦੰਦ ਦੁੰਦ ਜੇ ਹੋਰ ਉਹ ਰੱਖੇ ਹੋਏ ਨੇ, ਇਹ ਅਸਲੀ ਨੇ। ਹਾਂਜੀ, ਤੁਸੀਂ ਤਾਂ ਟਰੱਕ ਲੈ ਕੇ ਆ ਗਏ ਮਿਲਣਾ। ਹੋਰ ਠੀਕ ਆ ਵੀਰੇ? ਅੱਛਾ, ਮੈਨੂੰ ਆਉਣ ਵਾਲੇ ਟਾਈਮ ਦੇ ਵਿੱਚ ਐ ਨਹੀਂ ਪਤਾ ਵੀ ਪੰਜਾਬ ਦੇ ਵਿੱਚ ਵੀ ਐਵੇਂ ਟੈਂਕਰ ਆਉਣ ਲੱਗ ਜਾਣ ਤੇ ਮੇਰੇ ਵਰਗਿਆਂ ਲਾਈਨ 'ਚ ਲੱਗੇ ਹੋਣ ਹਰੇ ਰੰਗ ਦੀਆਂ ਪੀਪੀਆਂ ਲੈ ਕੇ। ਠੀਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਆਪਾਂ ਵੀਡੀਓ ਇਸ ਥਾਂ ਦੇ ਉੱਤੇ ਐਂਡ ਕੀਤੀ ਸੀ। ਕੱਲ੍ਹ ਵਾਲੀ ਵੀਡੀਓ ਮੈਂ ਕਿਹਾ ਜ਼ਿਆਦਾ ਫਿਰ ਲੰਬੀ ਹੋ ਜੂਗੀ, ਫਿਰ ਨਵੀਆਂ ਜਿਹੜੀਆਂ ਥਾਵਾਂ ਦਿਖਾਉਣ ਵਾਲੀਆਂ ਹੁੰਦੀਆਂ ਨੇ ਫਿਰ ਇੱਕ ਵੀਡੀਓ ਦੇ ਵਿੱਚ ਦਿਖਾ ਦਿੰਦੇ ਆ ਨਾ, ਫਿਰ ਉੱਪਰ ਥੰਬਨੇਲ ਜਿਹੜੀ ਲਾਉਣ ਵਾਲੀ ਗੱਲਬਾਤ ਹੁੰਦੀ ਆ ਉਹ ਮੈਚ ਹੀ ਨਹੀਂ ਕਰਦੀ। ਤਾਂ ਕਰਕੇ ਫਿਰ ਕੱਲ੍ਹ ਵਾਲੀ ਵੀਡੀਓ ਆਪਾਂ ਅਲੱਗ ਕਰਤੀ, ਇਸ ਵੀਡੀਓ ਨੂੰ ਆਪਾਂ ਅਲੱਗ ਬਣਾਵਾਂਗੇ। ਇਹਦੇ ਵਿੱਚ ਤੁਹਾਨੂੰ ਆਪਾਂ ਅਪਡੇਟ ਦੇਵਾਂਗੇ ਕਿ ਆਪਣਾ ਹੁਣ ਗਾਂਹ ਦਾ ਪਲਾਨ ਕੀ ਆ। ਕੱਲ੍ਹ ਆਪਾਂ ਸੋਮੋਰੀਰੀ ਦੇਖ ਕੇ ਆਏ ਹਾਂ, ਦਾ ਹਿਡਨ ਲੇਕ ਆਫ ਲੱਦਾਖ ਵੀ ਤੁਸੀਂ ਕਹਿ ਸਕਦੇ ਹੋ, ਬਹੁਤ ਘੱਟ ਲੋਕ ਉੱਧਰਲੇ ਪਾਸੇ ਨੂੰ ਜਾਂਦੇ ਨੇ। ਅਤੇ ਜੇ ਤੁਸੀਂ ਵੀ ਕਦੇ ਲੱਦਾਖ ਆਏ ਤਾਂ ਭਾਈ ਉੱਧਰਲੇ ਪਾਸੇ ਜ਼ਰੂਰ ਜਾਇਓ, ਬਹੁਤ ਸੋਹਣੀ ਲੇਕ ਆ। ਅਤੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਸਾਰਾ ਕੁਝ ਦਿਖਾਇਆ। ਕਮੈਂਟ ਕੱਲ੍ਹ ਵਾਲੀ 'ਤੇ ਵੀ ਕਰ ਦਿਓ, ਅੱਜ ਵਾਲੀ 'ਤੇ ਵੀ ਲਾਈਕ ਸ਼ੇਅਰ ਕਰਦੇ ਰਿਹਾ ਕਰੋ। ਪਹਿਲਾਂ ਮੇਰੀ ਸਲਾਹ ਬਣਦੀ ਸੀ ਕਿ ਆਪਾਂ ਮਨਾਲੀ ਵਾਲੇ ਪਾਸਿਓਂ ਬਾਹਰ ਜਾਵਾਂਗੇ। ਸਾਰੀ ਦੁਨੀਆ ਮਨਾਲੀ ਵਾਲੇ ਪਾਸਿਓਂ ਹੀ ਬਾਹਰ ਜਾਂਦੀ ਆ, ਜੇ ਸ਼੍ਰੀਨਗਰ ਵਾਲੇ ਪਾਸਿਓਂ ਐਂਟਰ ਕਰਦੇ ਹਾਂ, ਜਾਂ ਫਿਰ ਮਨਾਲੀ ਵਾਲੇ ਪਾਸਿਓਂ ਵੀ ਘੁੰਮ ਕੇ ਮਨਾਲੀ ਵਾਲੇ ਪਾਸਿਓਂ ਹੀ ਬਾਹਰ ਜਾ ਸਕਦੇ ਹਾਂ। ਪਰ ਮੈਂ ਥੋੜ੍ਹਾ ਜਿਹਾ ਪਲਾਨ ਚੇਂਜ ਕਰਤਾ। ਪਲਾਨ ਮੈਂ ਤਾਂ ਚੇਂਜ ਕਰਤਾ ਵੀ ਇੱਕ ਤਾਂ ਪੰਜਾਬ 'ਚ ਗਰਮੀ ਬਹੁਤ ਆ, ਠੀਕ ਆ, ਉੱਤੋਂ ਦੀ ਆਪਾਂ ਇਹ ਸਫ਼ਰ ਥੋੜ੍ਹਾ ਜਿਹਾ ਹੋਰ ਲੰਬਾ ਕਰ ਲਈਏ, ਹੈ ਨਾ, ਇਹਨੂੰ ਨਾ ਮੁਕਾਈਏ, ਕਿਉਂਕਿ ਸਫ਼ਰ ਹਜੇ ਮੈਨੂੰ ਲੱਗਦਾ ਵੀਹ ਕੁ ਦਿਨਾਂ ਦਾ ਹੀ ਹੋਇਆ ਅਤੇ ਹਜੇ ਫਿਲਹਾਲ ਮੈਨੂੰ ਕੋਈ ਕੰਮ ਵੀ ਨਹੀਂ ਹੈਗਾ। ਕੰਮ ਮੈਨੂੰ ਹਜੇ ਮਹੀਨਾ ਕੁ ਠਹਿਰ ਕੇ ਆ, ਅਤੇ ਮੈਨੂੰ ਇਹ ਵੀ ਥੋੜ੍ਹਾ ਜਿਹਾ ਟਾਈਮ ਆਪਾਂ ਹੋਰ ਸਪੈਂਡ ਕਰ ਲਈਏ ਅਤੇ ਜਿਹੜੀਆਂ ਨਵੀਆਂ ਥਾਵਾਂ ਦੇਖਣ ਵਾਲੀਆਂ ਨੇ ਉਹ ਆਪਾਂ ਹੋਰ ਦੇਖ ਲਈਏ, ਜਿਹੜੀਆਂ ਆਪਾਂ ਇਸ ਵਾਰ ਵੀ ਮਿਸ ਕਰਤੀਆਂ ਅਤੇ ਪਿਛਲੇ ਟੂਰ 'ਤੇ ਜਦੋਂ ਆਪਾਂ ਲੱਦਾਖ ਆਏ ਸੀ ਉਦੋਂ ਵੀ ਮਿਸ ਕੀਤੀਆਂ ਸੀ। ਠੀਕ ਹੈ। ਅਤੇ ਸਭ ਤੋਂ ਪਹਿਲਾਂ ਕੱਲ੍ਹ ਆਪਾਂ ਸੋਮਰੀਰੀ ਦੇਖ ਕੇ ਆਏ ਹਾਂ ਜਦੋਂ, ਤਾਂ ਜਿਹੜੇ ਰੋਡ ਦੇ ਉੱਤੇ ਆਪਾਂ ਹੁਣ ਖੜ੍ਹੇ ਹਾਂ, ਇਹ ਪਿਛਲੇ ਪਾਸੇ ਜਾ ਰਿਹਾ ਜੀ ਹਾਨਲੇ, ਉਮਲਿੰਗਲਾ, ਨਿਓਮਾ ਕਹਿ ਸਕਦੇ ਹੋ ਜਾਂ ਮਾਹੇ ਕਹਿ ਸਕਦੇ ਹੋ, ਚਾਰ ਪਿੰਡ ਇੱਧਰਲੇ ਪਾਸੇ ਨੂੰ ਆਉਂਦੇ ਨੇ। ਉਦੋਂ ਬਾਅਦ ਗਾਹਾਂ ਫਿਰ ਚਾਈਨਾ ਬਾਰਡਰ ਆ। ਇੱਧਰਲੇ ਪਾਸੇ ਨੂੰ ਹੈਗਾ ਜੀ ਲੇਹ, ਆਪਣਾ ਲੇਹ ਸ਼ਹਿਰ ਮੇਨ ਆ ਜਿਹੜਾ, ਅੱਗੇ ਜਾ ਕੇ ਮੇਨ ਰੋਡ ਆਊਗੀ, ਖੱਬੇ ਪਾਸੇ ਨੂੰ ਮਨਾਲੀ, ਸੱਜੇ ਪਾਸੇ ਨੂੰ ਲੇਹ। ਅਤੇ ਆਪਾਂ ਜਾਵਾਂਗੇ ਸੱਜੇ ਪਾਸੇ ਨੂੰ, ਲੇਹ ਸ਼ਹਿਰ 'ਚ ਨਹੀਂ ਆਪਾਂ ਜਾਂਦੇ, ਲੇਹ ਨੂੰ ਆਪਾਂ ਬਾਹਰੋਂ ਬਾਹਰ ਕ੍ਰੋਸ ਕਰਾਂਗੇ ਅਤੇ ਲੇਹ ਤੋਂ ਜਿਹੜੀਆਂ ਪਰਲੀਆਂ ਥਾਵਾਂ ਰਹਿ ਗਈਆਂ ਦੇਖਣ ਵਾਲੀਆਂ ਉਹ ਦੇਖਾਂਗੇ। ਜਿਵੇਂ ਨੂਬਰਾ ਵੈਲੀ ਹੋ ਗਈ, ਆਪਾਂ ਉਹ ਨਹੀਂ ਦੇਖਦੇ, ਪਰ ਕਾਰਗਿਲ ਵਾਲਾ ਪਾਸਾ ਦੇਖਾਂਗੇ ਆਪਾਂ। ਉਹ ਪਿਛਲੀ ਵਾਰੀ ਵੀ ਰਹਿ ਗਿਆ ਸੀ ਆਪਣਾ, ਚੱਜ ਨਾਲ ਦੇਖਿਆ ਨਹੀਂ ਗਿਆ।
ਤੇ ਹੁਣ ਅਪਡੇਟ ਇਹ ਆ ਵੀ ਇੱਥੋਂ ਆਪਾਂ ਜਾਵਾਂਗੇ ਜੀ Chumathang ਜਗ੍ਹਾ ਦਾ ਨਾਮ ਆ, ਤੇ ਉਹ ਇੱਥੋਂ ਸਾਰੀ ਹੈਗੀ ਆ ਵੀਹ ਕਿਲੋਮੀਟਰ ਦੇ ਨੇੜੇ ਤੇੜੇ। ਉੱਥੇ ਹੌਟ ਵਾਟਰ ਸਪਰਿੰਗ ਬਣਿਆ ਹੋਇਆ, ਉਹ ਦੇਖਾਂਗੇ ਆਪਾਂ। ਤੇ ਉਦੋਂ ਬਾਅਦ ਫਿਰ ਜਿਵੇਂ ਵੀ ਆਪਣਾ ਗਾਂਹ ਦਾ ਸਫ਼ਰ ਰਹੂਗਾ ਤੁਹਾਡੇ ਨਾਲ ਸ਼ੇਅਰ ਕਰਾਂਗੇ, ਚੀਜ਼ਾਂ ਸਾਰੀਆਂ ਨਵੀਆਂ ਦਿਖਾਵਾਂਗੇ ਜਿਹੜੀਆਂ ਮੈਂ ਵੀ ਪਹਿਲੀ ਵਾਰ ਦੇਖ ਰਿਹਾ ਹੋਊਂਗਾ ਉਹ ਵਾਲੀਆਂ। ਉਹ ਜੀ ਜਿਵੇਂ ਆਪਾਂ Chumathang ਦੇ ਵਿੱਚ ਪਹੁੰਚੇ ਆ, ਨਾਲ ਦੀ ਨਾਲ ਫੋਨ ਵਾਈਬ੍ਰੇਟ ਕਰਨ ਲੱਗ ਗਿਆ। ਮਤਲਬ ਇੱਥੇ ਨੈਟਵਰਕ ਆ ਗਿਆ। ਸਵੇਰ ਦਾ ਨੈਟਵਰਕ ਹੈ ਨਹੀਂ ਸੀ ਜਦੋਂ ਦੇ ਆਪਾਂ ਨਿਓਮਾ ਤੋਂ ਚੱਲੇ ਆ। ਤੇ ਜਿਹੜਾ ਆਪਾਂ ਉਹ ਦੇਖਣਾ ਸੀ, ਕਿਹੜਾ ਕਿਹਾ ਸੀ ਤੁਹਾਨੂੰ ਮੈਂ, ਗਰਮ ਪਾਣੀ ਦਾ ਝਰਨਾ, ਮਤਲਬ ਧਰਤੀ ਚੋਂ ਨਿਕਲਦਾ ਜਿਹੜਾ ਹੌਟ ਵਾਟਰ ਸਪਰਿੰਗ ਕਿਹਾ ਜਾਂਦਾ ਉਹਨੂੰ, ਉਹ ਸ਼ਾਇਦ ਇੱਥੋਂ ਡੇਢ ਕੁ ਕਿਲੋਮੀਟਰ ਦੇ ਨੇੜੇ ਤੇੜੇ ਆ। ਧੁੱਪ ਐਡੀ ਸੋਹਣੀ ਲੱਗੀ ਹੋਈ ਆ ਨਾ, ਇਹ ਤਾਂ ਹੁਣ ਸਾਹਮਣੇੋਂ ਸੂਰਜ ਪੈ ਰਿਹਾ, ਜੇ ਇਧਰਲੇ ਪਾਸੇ ਸੂਰਜ ਪੈਂਦਾ ਨਾ ਬਹੁਤ ਘੈਂਟ ਵਿਊ ਆਉਣਾ ਸੀ। ਜਿਵੇਂ welcome to Chumathang, ਹਾਂ ਹੁਣ ਮੇਨ ਲੋਕੇਸ਼ਨ ਆ ਗਈ। ਤੇ ਜਿਵੇਂ ਹੁਣ ਕੱਲ ਸੋਮੋਰੀ ਦੀ ਜਦੋਂ ਆਪਾਂ ਗਏ ਆ ਉਦੋਂ ਬੱਦਲਵਾਈ ਜੀ ਸੀ, ਕਾਲੀ ਕਾਲੀ ਜੀ ਵੀਡੀਓ ਬਣਦੀ ਰਹੀ। ਹੌਟ ਸਪਰਿੰਗ ਰਿਜ਼ੋਰਟ ਹੈ ਤਾਂ, Welcome hot spring Chumathang, enjoy hot bubbles, hot water, Tiger Hill, ਖਾਸਾ ਕੁਛ ਆ ਬਾਈ। ਹੌਟ ਸਪਰਿੰਗ ਜਾਇਆ ਕਿਵੇਂ ਜਾਊਗਾ भाई? वो देखना कैसे है वो? इधर से बाइक आएगा? बाइक कैसे? यहीं से? ਠੀਕ ਹੈ ਭਾਈ। ਜਿੰਨੇ ਵੀ ਇੱਥੇ ਲੋਕ ਕੰਮ ਕਰਦੇ ਨੇ, ਜਿੰਨੇ ਵੀ ਇੱਥੇ ਲੋਕ ਕੰਮ ਕਰ ਸਾਰੀ ले, हाँ जी हाँ जी, उपशी जाएगा, हाँ उपशी से राइट साइड ले सारा, हाँ ओके। ਇੱਧਰ ਦੀ ਕਹਿੰਦੇ ਨੇ ਬਈ ਹੌਟ ਸਪਰਿੰਗ ਤੁਹਾਨੂੰ ਇੱਧਰ ਦੀ ਦੇਖਣ ਜਾਣਾ ਪੈਣਾ। ਅੱਛਾ, ਇੰਨਾ ਲੁਕੋ ਕੇ ਲਾਇਆ ਹੋਇਆ, ਬਣਾ ਬਣਿਆ ਹੋਇਆ ਇਹ, ਤਾਂ ਹੀ ਤਾਂ ਲੋਕਾਂ ਦੀ ਨਿਗਾਹ ਚੋਂ ਲੰਘ ਜਾਂਦਾ। ਜਿਵੇਂ ਹੁਣ ਉਹ ਬਾਈ ਲੰਘ ਗਿਆ ਲੈ ਲੈ ਕਰਦਾ। ਹੌਟ ਸਪਰਿੰਗ ਰਿਜ਼ੋਰਟ ਆ, ਹੋਰ ਹੀ ਨਾ ਕਿਧਰੇ ਭੇਜ ਦੇਣ। ਕਹਿ ਰਹੀਏ ਤੇ ਸ਼ਾਂਤ ਬੈਠੀ ਝੀਲੇ ਨੀ ਦੱਸ ਕਿਹੜਾ ਰੋਗ ਲੱਗਿਆ। ਉਹ ਉੱਥੇ ਧੂੰਆਂ ਜਿਹਾ ਉੱਠ ਰਿਹਾ, ਕਿਤੇ ਲੁੱਕਣਾ ਵਾਲੀ ਜਾਂਦੇ ਹੋਣ ਕਿ ਹੌਟ ਸਪਰਿੰਗ ਆ। ਹੌਟ ਸਪਰਿੰਗ ਵਿਊ ਉਹ ਲਿਖਿਆ ਆ ਗਿਆ, ਕੈਫੇ ਦੀ ਰੈਸਟੋਰੈਂਟ ਆ। ਯਾਰ ਪੱਥਰ ਜੇ ਕਿੰਨੇ ਸੋਹਣੇ ਬਣਾਏ ਨੇ ਹਨਾ। ਆਈ ਲਵ Chumathang। ਅੱਛਾ ਜੀ, ਇਧਰਲੇ ਪਾਸੇ ਟੈਂਟ ਟੁੰਟ ਜੇ ਨੇ ਬਾਈ। ਹੌਟ ਸਪਰਿੰਗ ਵਿਊ ਕਿੱਥੇ ਆ ਵਿਊ?
ਹੂੰ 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 ਹੂੰ। ਕਬਜ਼ਾ ਤਾਂ ਨਹੀਂ ਕਰੀ ਬੈਠੇ ਪੱਕਾ ਹੀ ਆਪਦੇ ਝਰਨੇ ਤੇ? ਵੀਹ ਰੁਪਏ per person washroom. Let me ask to someone. Sir, hot spring किधर है? यहाँ से पैदल जाऊंगा। अच्छा, पैसे भी लगते हैं? नहीं नहीं, वैसे देख लेंगे, अगर नहाने का मन किया तो नहा भी लेंगे। हैं जी? अच्छा, ठीक है। ਕਿਤੇ ਲਾ ਦਈਏ ਮੋਟਰਸਾਈਕਲ ਜਾਂ ਆਪਾਂ। ਅੱਛਾ ਜੀ, ਇੰਨਾ ਗਰਮ ਪਾਣੀ ਆ। ਠੀਕ ਹੈ। ਓ ਯਾਰ, ਇਹ ਤਾਂ ਜਿਵੇਂ ਮਨੀਕਰਨ ਸਾਹਿਬ ਆ ਹਿਮਾਚਲ 'ਚ, ਉਵੇਂ ਆ ਇਹ ਪਾਣੀ। ਓਏ ਹੋਏ ਹੋਏ, ਨੇੜੇ ਜਾ ਕੇ ਦਿਖਾ ਕੇ ਲੈ ਕੇ ਆਉਣਾ। ਇਧਰਲੇ ਪਾਸੇ ਪ੍ਰਾਈਵੇਟ ਪ੍ਰਾਪਰਟੀ ਆ, ਹੋਟਲ ਬਣੇ ਹੋਏ ਨੇ। ਆਹ ਗਰਮ ਪਾਣੀ ਥੋੜ੍ਹਾ ਜਿਹਾ ਇੱਧਰਲੇ ਪਾਸੇ ਆਇਆ ਹੋਇਆ। ਮੈਂ ਕਿਤੇ ਯਾਰ ਨੋਰਮਲ ਜਿਹਾ ਗਰਮ ਪਾਣੀ ਹੋਣਾ, ਇਹ ਤਾਂ ਠਾਠਾ ਮਾਰਦਾ ਗਰਮ ਪਾਣੀ ਆ। ਆਹ ਦੇਖੋ ਬਾਈ, ਜਿਵੇਂ ਪੂਗਾ ਵੈਲੀ 'ਚ ਵੀ ਹੈਗਾ ਹੌਟ ਸਪਰਿੰਗ, ਜਿਹਦੇ ਵਿੱਚ ਬੰਦਾ ਡਿੱਗ ਡਿੱਗ ਪਿਆ ਨਾ, ਨਾਲ ਹੀ ਉਹਦਾ ਫੋਲਕ ਲਾ ਲਿਓ, ਪਰੌਂਠਿਆਂ 'ਚ ਪਾ ਲਿਓ ਬੰਦਾ, ਇੰਨਾ ਗਰਮ ਪਾਣੀ ਆ ਯਾਰ। ਓਏ, ਇਹ ਤਾਂ ਉਵੇਂ ਆ ਯਾਰ ਜਿਵੇਂ ਮਣੀਕਰਨ ਸਾਹਿਬ ਨਹੀਂ ਹੈਗਾ। ਤੇ ਤੁਸੀਂ ਇਹਦੇ ਵਿੱਚ ਕੋਈ ਚੀਜ਼ ਪਕਾਉਣੀ ਆ, ਪਕਾ ਵੀ ਸਕਦੇ ਹੋ, ਪਰ ਉਹ ਪਾਣੀ ਸਾਫ਼ ਆ, ਇਹ ਥੋੜ੍ਹਾ ਜਿਹਾ ਗੰਦਾ ਜਿਹਾ ਪਾਣੀ ਆ। ਉਧਰਲੇ ਪਾਸੇ ਮਿੱਟੀ ਜਿਹੀ ਲਾਲ ਹੋਈ ਪਈ ਆ ਸੇਕ ਨਾਲ, ਇੱਟਾਂ ਉੱਟਾਂ ਜਿਹੀਆਂ ਭੱਠੇ 'ਚ ਸੇਕ ਲੱਗ ਲੱਗ ਲਾਲ ਹੋ ਜਾਂਦਾ। ਉਹ ਪਰਲੇ ਪਾਸੇ ਵੀ ਇੱਕ ਉਹ ਵੀ ਦੇਖਿਆ ਮੈਂ ਲੱਗਦੇ ਹੱਥ। ਅੱਛਾ, ਇਹ ਤਾਂ ਕੁਛ ਜ਼ਿਆਦਾ ਹੀ ਆ, ਇੱਧਰ ਪੈਸੇ ਦੇ ਕੇ ਵੀ ਨਹੀਂ ਨਹਾਤਾ ਜਾਣਾ। ਅਸਲ ਦੇ ਵਿੱਚ ਧਰਤੀ ਦੇ ਵਿੱਚੋਂ ਗਰਮ ਪਾਣੀ ਨਿਕਲਣ ਦਾ ਕਾਰਨ ਹੁੰਦਾ ਸਲਫਰ। ਓਏ ਹੋਏ ਹੋਏ, ਇਹ ਤਾਂ ਯਾਰ ਜਿਵੇਂ ਪੈਪ ਫਟੀ ਹੁੰਦੀ ਆ ਨਾ, ਐ ਨਿਕਲਦਾ ਇੱਕੋ ਦਮ। ਜੇ ਜ਼ਿਆਦਾ ਫਟ ਗਈ ਪੈਪ, ਉੱਪਰ ਪੈ ਜਾਣਾ। ਬਹੁਤ ਜ਼ਿਆਦਾ ਆ ਬਾਈ ਇਹ ਤਾਂ। ਉਧਰਲੇ ਪਾਸੇ ਲੋਕ ਲੰਘਣ ਦੀ ਕੋਸ਼ਿਸ਼ ਕਰਦੇ ਨੇ ਵੀ ਛੱਟਾ ਨਾ ਪੈ ਜਾਏ ਗਰਮ ਪਾਣੀ ਦਾ, ਹਨਾ। ਸਾਰੀ ਥਾਂ ਤੇ ਹੀ ਆ ਇਹ। ਇੱਧਰਲੇ ਪਾਸੇ ਕਿਸੇ ਨੇ ਵਾੜ ਕੀਤੀ ਹੋਈ ਆ, ਪਰ ਗਰਮ ਪਾਣੀ ਇੱਧਰ ਵੀ ਨਿਕਲ ਰਿਹਾ। ਰੌਲਾ ਸਾਰਾ ਇਹ ਸਲਫਰ ਦਾ ਹੀ ਆ। ਚਲੋ ਭਾਈ, ਦੇਖ ਲਿਆ ਆਪਾਂ ਇਹਦੇ ਬਾਰੇ ਲਿਖੀ ਹੋਈ ਆ ਹਿਸਟਰੀ। ਯਾਰ, ਇਹ ਚੀਜ਼ ਦਾ ਮੈਨੂੰ ਪਤਾ ਨਹੀਂ ਸੀ, ਇਹ ਵੀ ਪੜ੍ਹ ਲਈ ਆਪਾਂ। ਇੱਥੇ ਲਿਖਿਆ ਹੋਇਆ ਜੀ, ਲੱਦਾਖ Chumathang ਹੈਗਾ ਤਿੰਨ ਹਜ਼ਾਰ ਨੌ ਸੌ ਪੰਜਾਹ ਮੀਟਰ ਦੇ ਐਲਟੀਟਿਊਡ ਦੇ ਉੱਤੇ, ਠੀਕ ਆ। ਮਿਨਰਲ ਰਿਚ ਵਾਟਰਸ ਨਿਕਲਦੇ ਨੇ, ਹੌਟ ਸਲਫਰ ਵਾਟਰ ਆ ਲਿਖਿਆ ਹੋਇਆ ਨਾ। The spring is known for its hot sulphuric water. ਆ ਦੂਜੇ ਨੰਬਰ, ਦੂਜੇ ਪੈਰੇ ਦੀ ਪਹਿਲੀ ਲਾਈਨ 'ਚ।
ਠੀਕ ਆ, ਸਲਫਰ ਦਾ ਕਾਰਨ ਹੁੰਦਾ ਇਹ। ਬਾਕੀ take a moment to capture the breathtaking views of surrounding mountains and location enter Chumathang spring. ਬਸ ਉਹੀ ਬੋਰਡ ਲਾਇਆ ਹੋਇਆ ਇਕੱਲਾ ਵੀ ਸਲਫਰ ਵਾਲੀ ਗੱਲ ਤੁਹਾਨੂੰ ਪਹਿਲਾਂ ਦੱਸਤੀ ਸੀ, ਐਲਟੀਟਿਊਡ ਮੈਨੂੰ ਇੱਥੇ ਆ ਕੇ ਪਤਾ ਲੱਗ ਗਿਆ ਇਹਦਾ। ਇੱਧਰਲੇ ਪਾਸੇ ਹੌਟ ਸਪਰਿੰਗ ਦੇ ਕਿਨਾਰੇ ਤੇ ਭਾਈ ਰਹਿਣ ਕਰਨ ਵਾਲਾ ਹਿਸਾਬ ਕਿਤਾਬ ਵੀ ਬਣਿਆ ਹੋਇਆ, ਪਰ ਇੱਥੇ ਬੋਰਡ ਲੱਗਿਆ ਹੋਇਆ ਸਪਾ ਐਂਡ ਹੌਟ ਬਾਥ। ਇਹ ਫਿਰ ਅਲੱਗ ਤੋਂ ਕਰਦੇ ਹੋਣੇ ਕੋਈ ਹਿਸਾਬ ਕਿਤਾਬ, ਉਸ ਪਾਣੀ 'ਚ ਤਾਂ ਨਹੀਂ ਵੜਦੇ ਹੋਣਗੇ, ਪਰ ਹੋ ਸਕਦਾ ਵੀ ਅੰਦਰ ਕਮਰੇ ਬਣਾਏ ਹੋਏ ਨੇ, ਉਸੇ ਨੈਚੁਰਲ ਪਾਣੀ ਨੂੰ ਕਿਸੇ ਤਰੀਕੇ ਇੱਧਰ ਲੈ ਕੇ ਆਉਂਦੇ ਹੋਣਗੇ, ਉਹਦੇ ਵਿੱਚ ਫਿਰ ਇਹ ਸਪਾ ਅਤੇ ਹੌਟ ਬਾਥ ਕਰਵਾਉਂਦੇ ਹੋਣਗੇ। ਜਿਵੇਂ ਆਪਾਂ ਨੇਪਾਲ ਦੇ ਵਿੱਚ ਨਹਾਤੇ ਸੀ, ਉੱਥੇ ਜਗ੍ਹਾ ਬਣੀ ਹੋਈ ਸੀ ਤਾਤੋ ਪਾਣੀ, ਹੈ ਨਾ, ਉੱਥੇ ਵੀ ਨਹਾਉਣ ਕਰਨ ਵਾਲਾ ਹਿਸਾਬ ਕਿਤਾਬ ਸੀ ਪੰਜਾਹ ਰੁਪਈਆਂ ਦੇ ਵਿੱਚ ਇੱਕ ਘੰਟਾ, ਅਤੇ ਉਹ ਵੀ ਲੋਕ ਕਹਿੰਦੇ ਵੀ ਹੱਡੀਆਂ ਨੂੰ ਮਜ਼ਬੂਤ ਰੱਖਦਾ। ਬਾਕੀ ਸੁਣਨ ਦੇ ਵਿੱਚ ਇਹ ਆਇਆ ਵੀ ਜਿਹੜੇ ਐਵੇਂ ਦੇ ਗਰਮ ਪਾਣੀ ਨੈਚੁਰਲ ਰਿਸੋਰਸ ਨੇ ਜਿਹੜੇ ਗਰਮ ਪਾਣੀ ਦੇ, ਜੇ ਉਹਦੇ ਵਿੱਚ ਆਪਾਂ ਨਹਾਉਣੇ ਆ ਤਾਂ ਆਪਣੀਆਂ ਹੱਡੀਆਂ ਜਾਂ ਫਿਰ ਕੋਈ ਆਪਣੀ ਸਕਿਨ ਦੇ ਰਿਲੇਟਡ ਪ੍ਰੋਬਲਮ ਆ ਉਹਨੂੰ ਠੀਕ ਕਰਦਾ। ਇਹ ਮੈਂ ਸੁਣਿਆ ਸੁਣਿਆ ਸੀ, ਪਰ ਜਦੋਂ ਅਸੀਂ ਨੇਪਾਲ ਗਏ ਹਾਂ ਘੁੰਮਣ, ਨੇਪਾਲ ਦੇ ਵਿੱਚ ਜਦੋਂ ਆਪਾਂ ਮਸਤਾਂਗ ਨੂੰ ਜਾਂਦੇ ਹਾਂ ਤਾਂ ਰਾਹ ਦੇ ਵਿੱਚ ਇੱਕ ਜਗ੍ਹਾ ਆਉਂਦੀ ਹੈ ਜੀ ਤਾਤੋ ਪਾਣੀ। ਉੱਥੇ ਲੋਕਾਂ ਤੋਂ ਮੈਂ ਪੁੱਛਿਆ, ਉਹ ਕਹਿੰਦੇ ਵੀ ਇਹ ਐਂ ਨਹੀਂ ਠੀਕ ਕਰਦਾ ਵੀ ਤੁਸੀਂ ਨੂੰ ਨਹਾ ਲਏ, ਵੀ ਇੱਕ ਤਾਂ ਇਹ ਰੈਗੂਲਰ ਰੱਖਣਾ ਪੈਂਦਾ, ਵੀ ਘੱਟੋ ਘੱਟ ਛੇ ਛੇ ਮਹੀਨੇ ਇੱਕ ਇੱਕ ਸਾਲ ਇਹਦੇ ਅੰਦਰ ਨਹਾਉਣਾ ਪੈਂਦਾ, ਹੈ ਨਾ। ਅਤੇ ਦੂਜਾ ਕਹਿੰਦੇ ਨਹਾਉਣ ਤੋਂ ਬਾਅਦ ਜਦੋਂ ਤੁਹਾਡੇ ਸਰੀਰ ਦੇ ਉੱਤੇ ਪਾਣੀ ਲੱਗਿਆ ਹੋਇਆ, ਉਹਦੇ ਉੱਤੇ ਜਿਵੇਂ ਮੇਰੇ ਹੁਣ ਰੇਨਕੋਟ ਪਾਇਆ ਹੋਇਆ ਨਾ, ਜੇ ਰੇਨਕੋਟ ਨੂੰ ਆਪਾਂ ਗਰਮੀ ਦੇ ਵਿੱਚ ਪਾਵਾਂਗੇ ਨਾ ਤਾਂ ਬਹੁਤ ਜ਼ਿਆਦਾ ਪਿੰਡੇ 'ਚੋਂ ਪਸੀਨਾ ਨਿਕਲਦਾ, ਤਾਂ ਉਹ ਫਿਰ ਨਹਾਉਣ ਤੋਂ ਬਾਅਦ ਆਪਦੇ ਪਿੰਡੇ ਦੇ ਉੱਤੇ ਰੇਨਕੋਟ ਜਾਂ ਐਵੇਂ ਮੋਮ ਜਾਮੇ ਜਿਹੀ ਜਾਂ ਪੰਨੀਆਂ ਉੱਪਰ ਲੈ ਲੈਂਦੇ ਨੇ, ਉਹਦੇ ਨਾਲ ਫਿਰ ਪਿੰਡੇ 'ਚ ਪਸੀਨਾ ਆਉਂਦਾ, ਅਤੇ ਜਦੋਂ ਪਸੀਨਾ ਆਉਂਦਾ, ਪਸੀਨੇ ਆਉਣ ਤੋਂ ਬਾਅਦ ਫਿਰ ਹੱਡੀਆਂ ਜਿਹੜੀਆਂ ਹੈਗੀਆਂ ਨੇ ਉਹਨਾਂ ਦੇ ਠੀਕ ਹੁੰਦੀਆਂ ਨੇ। ਇਹ ਪ੍ਰੋਸੀਜਰ ਆ, ਐ ਨਹੀਂ ਹੈਗਾ ਵੀ ਇੱਥੋਂ ਬਾਲਟੀ ਭਰੀ ਅਤੇ ਨਹਾ ਲਏ ਅਤੇ ਤੜਕੇ ਨੂੰ ਕਹੋ ਭਈ ਹੁਣ ਤਾਂ ਮੇਰੇ ਮੂੰਹ 'ਤੇ ਗਲੋਅ ਆ ਗਿਆ, ਮੈਂ ਤਾਂ ਤੀਹ ਸਾਲ ਦਾ ਸੀ, ਮੈਂ ਤਾਂ ਵੀਹ ਦਾ ਲੱਗਣ ਲੱਗ ਗਿਆ, ਐਂ ਕੰਮ ਨਹੀਂ ਹੈਗਾ ਇਹ, ਹੈ ਨਾ। ਇਹ ਸਕਿਨ ਦੀਆਂ ਪ੍ਰੋਬਲਮ ਆ ਅਤੇ ਹੋਰ ਮਾੜੇ ਮੋਟੇ ਰੋਗ ਚਮੜੀ ਵਾਲੇ ਲੰਬੇ ਲੈਵਲ 'ਤੇ ਜੇ ਤੁਸੀਂ ਇਹਨੂੰ ਮਤਲਬ ਯੂਜ਼ ਕਰੋਗੇ ਜਾਂ ਨਹਾਓਗੇ ਫਿਰ ਇਹ ਅਸਰ ਕਰਦੀਆਂ ਨੇ। ਇੱਕ ਦੋ ਵਾਰ ਨਹਾਉਣ ਨਾਲ ਇੱਥੇ ਕੁਛ ਨਹੀਂ ਹੁੰਦਾ, ਪਿੰਡਾ ਕਾਲਾ ਹੀ ਹੁੰਦਾ ਉਹਦੇ ਨਾਲ ਤਾਂ। ਬਾਕੀ ਚਾਹੇ ਸਲਫਰ ਆ ਭਾਈ, ਚਾਹੇ ਜੋ ਆ, ਹੈ ਨਾ, ਹੈ ਤਾਂ ਕੁਦਰਤ ਆ ਇਹ। ਬੰਦੇ ਬੰਦਾ ਤਾਂ ਨਹੀਂ ਇਹੋ ਜਿਹੀਆਂ ਚੀਜ਼ਾਂ ਬਣਾ ਸਕਦਾ, ਜੇ ਬਣਦੀਆਂ ਵੀ ਨੇ ਤਾਂ ਟੈਂਪਰੇਰੀ ਬਣਦੀਆਂ ਨੇ, ਹੈ ਨਾ। ਉਹਨਾਂ ਦਾ ਕੋਈ ਸਾਈਡ ਇਫੈਕਟ ਵੀ ਹੁੰਦਾ, ਬਾਅਦ 'ਚੋਂ ਕੋਈ ਨੁਕਸਾਨ ਵੀ ਹੁੰਦਾ। ਆਹ ਤੁਹਾਨੂੰ ਮੈਂ ਨੇੜੇ ਜਾ ਕੇ ਦਿਖਾ ਕੇ ਲੈ ਕੇ ਆਉਣਾ। ਆਹ ਪੱਥਰ ਦੇ ਥੱਲੋਂ ਨਾ ਜਿਵੇਂ ਗੈਸ ਬਣਦੀ ਹੁੰਦੀ ਆ ਸਾਂ ਸਾਂ ਦੀ, ਐਂ ਆਵਾਜ਼ ਆ ਰਹੀ ਆ, ਦੇਖਿਓ।
ਪੂਰੀ ਗੈਸ ਬਣੀ ਪਈ ਆ, ਹਾਜਮੂਲੇ ਦੀ ਗੋਲੀ ਦੇਣੀ ਪੈਣੀ ਆ, ਨਹੀਂ ਫਟ ਜਾਣਾ ਇਹਨੇ। ਆਹ ਇੱਧਰਲੇ ਪਾਸੇ ਦੇਖੋ, ਇੱਥੋਂ ਵੀ ਪਾਣੀ ਉਬਲੀ ਜਾਂਦਾ ਹਨਾ। ਆਹ ਜਿੰਨਾ ਵੀ ਪਾਣੀ ਇੱਥੇ ਨੇੜੇ ਤੇੜੇ ਆ ਨਾ, ਇਹ ਸਾਰਾ ਉੱਬਲਦਾ ਪਾਣੀ ਆ। ਤੇ ਹੋਟਲ ਦੇ ਵਿੱਚ ਪਾਣੀ ਪਾਣੀ ਦੇ ਨਾਲ ਨਾ ਇਹਨਾਂ ਨੇ ਆਪਣੇ ਕਮਰਿਆਂ ਦੇ ਵਿੱਚ ਪੈਪ ਪਾ ਰੱਖੇ ਨੇ, ਮਤਲਬ ਜੇ ਕਿਸੇ ਨੇ ਸਟੀਮ ਬਾਥ ਲੈਣਾ ਤਾਂ ਉਹ ਗਰਮੈਸ਼ ਆਈ ਜਾਂਦੀ ਹੈ ਕਮਰਿਆਂ ਦੇ ਵਿੱਚ, ਹੀਟਰ ਹੀਟਰਾਂ ਵਾਂਗੂ ਕੰਮ ਕਰਦਾ ਉਹ। ਇੱਥੋਂ ਵੀ ਦਿਖਾ ਕੇ ਲੈ ਕੇ ਆਉਣਾ, ਭਾਫ ਤਾਂ ਨਹੀਂ ਜੰਮ ਗਈ ਕੈਮਰੇ 'ਤੇ। ਆਹ ਦੇਖੋ ਹੁਣ, ਠੀਕ ਆ, ਇਹ ਪਾਣੀ ਗਰਮ ਆ, ਆ ਇੱਥੇ ਇੱਥੇ ਤੱਕ ਗਰਮ ਆ ਸਾਰਾ। ਪਰਲੇ ਪਾਸੇ ਜਿਹੜੀ ਇੰਡਸ ਰਿਵਰ ਚੱਲ ਰਹੀ ਆ ਉਹ ਸਾਰੀ ਠੰਡੀ ਆ। ਬਾਕੀ ਇੱਥੇ ਜੇ ਤੁਸੀਂ ਕਹਿੰਦੇ ਕਮਰਿਆਂ ਦੇ ਵਿੱਚ ਰਹਿੰਦੇ ਹੋ ਨਾ, ਤਾਂ ਰਾਤ ਨੂੰ ਚਾਹੇ ਮਾਈਨਸ ਪੰਜ ਡਿਗਰੀ ਵੀ ਟੈਂਪਰੇਚਰ ਚਲਿਆ ਜਾਵੇ, ਪਤਲਾ ਜਿਹਾ ਕੰਬਲ ਲੈ ਕੇ ਸੌਂ, ਤੁਹਾਨੂੰ ਠੰਡ ਨਹੀਂ ਲੱਗਦੀ, ਕਿਉਂਕਿ ਆਹ Chumathang ਵਾਲੀ ਜਿੰਨੀ ਵੀ ਧਰਤੀ ਆ ਨਾ, ਇਹ ਥੱਲੋਂ ਹੀਟ ਛੱਡਦੀ ਆ। ਆਹ ਦੇਖੋ, ਆਹ ਛੋਟੇ ਛੋਟੇ ਜਿਵੇਂ ਆਹ ਦੇਖ ਪਾਣੀ ਜਿਹਾ ਉਬਲੀ ਜਾਂਦਾ, ਤੇ ਕੁਦਰਤ ਹੈ ਇਹ ਸਾਰੀ। ਕੀ ਹੁਣੇ ਹੁਣੇ ਬਾਈ ਗੁਰਦੇਵ ਸਿੰਘ ਜੀ ਹੋਰਾਂ ਨਾਲ ਗੱਲ ਹੋਈ ਆ, ਉਹਨਾਂ ਦੀ ਇੱਥੇ ਡਿਊਟੀ ਆ, ਉਹ I T B P ਦੇ ਵਿੱਚ ਡਿਊਟੀ ਕਰਦੇ ਨੇ। ਆਪਾਂ ਨੂੰ ਪਹਿਲੀ ਵਾਰੀ ਮਿਲੇ ਸੀ ਉਹ ਜਦੋਂ ਆਪਾਂ ਆਪਣਾ ਅਰੁਣਾਚਲ ਪ੍ਰਦੇਸ਼ ਦਾ ਟੂਰ ਸੀ, ਨੇਪਾਲ ਦਾ ਟੂਰ ਸੀ, ਤਾਂ ਲਖੀਮਪੁਰ ਦੇ ਵਿੱਚ ਮਿਲੇ ਸੀ ਆਪਾਂ ਨੂੰ ਉਹ। ਆਪਾਂ ਜਿਹੜਾ I T B P ਦੇ ਅੰਡਰ ਗੁਰਦੁਆਰਾ ਸਾਹਿਬ ਸੀ ਉਹਦੇ ਦਰਸ਼ਨ ਕਰਨ ਗਏ ਸੀ, ਉੱਥੇ ਸਾਨੂੰ ਉਹ ਪਹਿਲੀ ਵਾਰੀ ਮਿਲੇ ਸੀ। ਉਹਨਾਂ ਨੂੰ ਪਤਾ ਲੱਗਿਆ ਮੈਂ ਲੱਦਾਖ ਆਇਆ ਹੋਇਆ, ਤੇ ਉਹਨਾਂ ਦੀ ਡਿਊਟੀ ਵੀ ਇੱਧਰਲੇ ਪਾਸੇ ਲੱਦਾਖ ਹੀ ਸੀ। ਫਿਰ ਫੋਨ 'ਤੇ ਗੱਲਬਾਤ ਹੋ ਗਈ, ਰਾਬਤਾ ਹੋ ਗਿਆ। ਹੁਣ ਉਹ ਲੇਹ ਨੂੰ ਚੱਲੇ ਨੇ, ਤੇ ਜਿੱਥੇ ਆਪਾਂ ਖੜ੍ਹੇ ਹਾਂ ਹੁਣ ਇੱਥੋਂ ਦੀ ਹੋ ਕੇ ਲੰਘਣਾ ਉਹਨਾਂ ਨੇ, ਤੇ ਹੁਣ ਮੈਂ ਉਹਨਾਂ ਦੀ ਵੇਟ ਕਰ ਰਿਹਾ, ਮਿਲ ਕੇ ਫਿਰ ਉਹ ਅੱਗੇ ਚਲੇ ਜਾਣਗੇ। ਜਾਣਾ ਅਸੀਂ ਦੋਨਾਂ ਨੇ ਹੀ ਲੇਹ ਆ, ਪਰ ਉਹ ਬਾਈ ਹੋਰੇ ਆਪਦੀ ਡਿਊਟੀ ਦੇ ਕੰਮ ਨਾਲ ਜਾ ਰਹੇ ਹੋਣੇ ਤੇ ਅਸੀਂ ਆਪਦੀ ਡਿਊਟੀ ਦੇ ਕੰਮ ਨਾਲ ਜਾ ਰਹੇ ਹਾਂ। ਇਹਨਾਂ ਨੇ ਨਾ ਆਪਦੇ ਕੋਠੇ 'ਤੇ ਜਿਹੜਾ ਇੱਥੋਂ ਦਾ ਇੱਕ ਤੁਸੀਂ ਟ੍ਰੈਡੀਸ਼ਨਲ ਜਾਨਵਰ ਕਹਿ ਸਕਦੇ ਹੋ ਭਾਈ, ਉਹਦੇ ਸਿੰਗ, ਉਹਦਾ ਜਬਾੜਾ, ਦੰਦ ਦੁੰਦ ਜੇ ਹੋਰ ਉਹ ਰੱਖੇ ਹੋਏ ਨੇ। ਇਹ ਅਸਲੀ ਨੇ, ਇਹ ਜੰਗਲੀ ਬੱਕਰਾ ਹੁੰਦਾ, ਅੱਜ ਦੀ ਡੇਟ ਦੇ ਵਿੱਚ ਵੀ ਹੈਗਾ, ਪਰ ਇਹ ਉੱਚੀਆਂ ਪਹਾੜਾਂ ਦੇ ਵਿੱਚ ਮਿਲਦਾ। ਜੇ ਤੁਸੀਂ ਲੱਦਾਖ ਦੇ ਜਾਨਵਰਾਂ ਬਾਰੇ ਗੂਗਲ ਕਰੋਗੇ ਨਾ, ਤਾਂ ਉਹਦੇ ਵਿੱਚ ਤੁਹਾਨੂੰ ਲੈਪੜ ਤੇ ਭਾਲੂ ਵੀ ਆ ਜਾਣਗੇ, ਪਰ ਨਾ ਮਾਤਰ ਉਹਨਾਂ ਦੀ ਇੱਥੇ ਗਿਣਤੀ ਆ। ਤੇ ਇਹ ਬੱਕਰੇ ਜੇ ਵਾਧੂ ਨੇ। ਇਹ ਜਿਹੜੇ ਟੌਪ ਵਾਲੇ ਪਹਾੜ ਨੇ, ਟੌਪ ਵਾਲੇ ਪਹਾੜ ਨੇ ਜਿਹੜੇ ਇੱਧਰਲੇ ਪਾਸੇ, ਸ਼ਾਇਦ ਇੱਧਰਲੇ ਪਾਸੇ ਫਿਰਦੇ ਵੀ ਹੋਣ ਉਹ, ਮਤਲਬ ਉੱਚੀਆਂ ਪਹਾੜਾਂ ਦੇ ਵਿੱਚ ਰਹਿੰਦੇ ਨੇ। ਉੱਚੀਆਂ ਨੇ ਗੱਲਾਂ ਤੇਰੇ ਬੱਕਰੇ ਦੀਆਂ, ਉਹ ਕੰਮ ਆ ਇਹਨਾਂ ਦਾ। ਇਹ ਹਾਈ ਫਾਈ ਲੈਵਲ ਵਾਲੇ ਬੱਕਰੇ ਨੇ, ਉੱਚੀਆਂ ਥਾਵਾਂ 'ਤੇ ਰਹਿੰਦੇ ਨੇ। ਉਹ ਕਹਿੰਦੇ ਅਸੀਂ ਭਾਈ ਸ਼ਹਿਰ 'ਚ ਖੜ੍ਹੇ ਹਾਂ। ਮੈਂ ਫੋਨ ਉਡੀਕੀ ਆ, ਮੈਂ ਕਿਹਾ ਚੱਲ ਦੋ ਚਾਰ ਮਿੰਟ ਕੀ ਪਤਾ ਪਹਿਲਾਂ ਕਰ ਦੇਣਗੇ, ਪਰ ਬਾਈ ਹੋਰਾਂ ਦਾ ਵੈਸੇ ਮੈਨੂੰ ਪਹਿਲਾਂ ਫੋਨ ਆ ਗਿਆ ਸੀ, ਕਹਿੰਦੇ ਵੀ ਅਸੀਂ ਇੰਨੇ ਵਜੇ ਪਹੁੰਚ ਜਾਂਗੇ। ਉਹ ਤਾਂ ਇੱਕ ਅੱਧਾ ਮਿੰਟ ਹੀ ਦੂਰ ਆਪਾਂ ਮਾਰਕੀਟ ਤੋਂ, ਪਰ ਐਂ ਆ ਵੀ ਅਗਲੇ ਡਿਊਟੀ ਵਾਲੇ ਬੰਦੇ ਨੇ, ਕੀ ਪਤਾ ਮੇਰੇ ਕਰਕੇ ਲੇਟ ਨਾ ਹੋ ਜਾਂਦੇ ਹੁਣ। Chumathang ਹੂੰ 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 ਇਹ ਮੇਨ ਮਾਰਕੀਟ ਆ Chumathang ਦੀ, ਛੋਟਾ ਜਿਹਾ ਹੀ ਆ, ਕੋਈ ਬਾਹਲਾ ਵੱਡਾ ਨਹੀਂ ਹੈਗਾ। ਪਰ ਆਲੇ ਦੁਆਲੇ ਹੁਣ ਮੈਂ ਕਿੱਥੇ ਦੇਖਾਂ ਬਾਈ ਹੋਰਾਂ ਨੂੰ। ਹੈਲੋ, ਹਾਂਜੀ ਹਾਂਜੀ ਵੀਰੇ।
ਅੱਗੇ ਅੱਗੇ ਲੰਘ ਕੇ ਰੋਡ ਤੇ ਲੱਗੋ।
ਅੱਛਾ ਅੱਛਾ, ਮੈਂ ਮਗਰ ਨੂੰ ਮੁੜਦਾ ਫਿਰ, ਦੇਖਿਓ ਮਾੜਾ ਜਿਹਾ ਰੋਡ ਤੇ ਹਨਾ। ਅੱਛਾ ਉਹ ਸੀ। ਹਾਂਜੀ, ਤੁਸੀਂ ਤਾਂ ਟਰੱਕ ਲੈ ਕੇ ਆ ਗਏ ਮਿਲਣਾ। ਉਹ ਠੀਕ ਹੈ ਵੀਰੇ?
ਵਧੀਆ ਵਧੀਆ।
ਅੱਛਾ, ਮੈਨੂੰ ਐ ਸੀ, ਮੈਂ ਕਿਹਾ ਬਾਈ ਹੋਰੇ ਡਿਊਟੀ ਜਾਂਦੇ ਹੋਣੇ ਕਿਤੇ, ਮੇਰੇ ਕਰਕੇ ਲੇਟ ਨਾ ਹੋਈ ਜਾਂਦੇ ਹੁਣ।
ਥੱਲੇ ਜਾ ਰਿਹਾ ਮੈਂ ਵੀ ਨਾ, ਲੈ ਜਾ ਰਿਹਾ।
ਅੱਛਾ, ਲੈ ਜਾ ਰਹੇ ਹੋ, ਇਕੱਲੇ ਆਏ ਹੋ?
ਨਹੀਂ, ਨਾਲ ਮਿਲੇ ਦੋ ਹੋਰ।
ਲਓ ਜੀ, ਬਾਈ ਹੋਰਾਂ ਨਾਲ ਬਹਿ ਕੇ ਪ੍ਰਸ਼ਾਦਾ ਪਾਣੀ ਆਪਾਂ ਛਕ ਲਿਆ ਤੇ ਵੀਰ ਹੋਰੇ ਵਰਦੀ 'ਚ ਸੀ ਤੇ ਸਪੈਸ਼ਲ ਇਹਨਾਂ ਨੇ ਮੇਰੇ ਵਾਸਤੇ ਇੱਥੇ ਟਾਈਮ ਕੱਢਿਆ। ਤੇ ਦੇਖ ਲਓ ਦਾਣਾ ਪਾਣੀ ਕਿੱਥੇ ਦੀ ਕਿੱਥੇ ਲਿਖਿਆ ਹੁੰਦਾ। ਪਹਿਲੀ ਵਾਰੀ ਅਸੀਂ ਮਿਲੇ ਸੀ ਅਰੁਣਾਚਲ ਪ੍ਰਦੇਸ਼ ਦੇ ਵਿੱਚ ਤੇ ਪ੍ਰੇਮ ਪਿਆਰ ਹੀ ਹੁੰਦਾ, ਬਾਈ ਹੋਰੇ ਸਪੈਸ਼ਲ ਟਾਈਮ ਕੱਢ ਕੇ ਤੇ ਆਪਦਾ ਟਰੱਕ ਰੋਕ ਕੇ ਮਿਲਣ ਆਏ ਸੀ। ਹੁਣ ਲੇਹ ਪਹੁੰਚਾਂਗੇ ਆਪਾਂ, ਇਹਨਾਂ ਬਾਈ ਹੋਰਾਂ ਨੇ ਵੀ ਲੇਹ ਜਾਣਾ ਤੇ ਇਹਨਾਂ ਨੂੰ ਚਾਰ ਘੰਟੇ ਲੱਗ ਜਾਣਗੇ। ਚਾਰ ਘੰਟੇ ਮੈਨੂੰ ਲੱਗਦਾ ਮੈਂ ਲਾ ਦੂੰਗਾ, ਕਿਉਂਕਿ ਮੈਂ ਰੁਕ ਕੇ ਹੌਲੀ ਹੌਲੀ ਜਾਣਾ, ਗੱਲ ਉੱਥੇ ਹੀ ਆ ਜਾਣੀ ਹੈ, ਇਹਨਾਂ ਨੇ ਲਗਾਤਾਰ ਜਾਣਾ। ਉਪਸ਼ੀ ਇੱਥੋਂ ਹੈਗਾ ਜੀ ਸਤਾਸੀ ਕਿਲੋਮੀਟਰ, ਇਹ ਸਿੱਧੀ ਸੜਕ ਉਪਸ਼ੀ ਨੂੰ ਚੱਲੀ ਆ। ਫਿਰ ਜਦੋਂ ਸਤਾਸੀ ਕਿਲੋਮੀਟਰ ਪਹੁੰਚੇ, ਲੇਹ ਮਨਾਲੀ ਹਾਈਵੇ ਆ ਜਾਊਗਾ। ਲੇਹ ਮਨਾਲੀ ਹਾਈਵੇ ਤੋਂ ਆਪਾਂ ਸੱਜੇ ਪਾਸੇ ਨੂੰ ਜਾਵਾਂਗੇ ਲੇਹ। ਤੇ ਮੈਨੂੰ ਐ ਸੀ ਵੀ ਆਪਾਂ ਆਪਣੇ ਮੋਟਰਸਾਈਕਲ ਦੀ ਸਰਵਿਸ ਕਰਾ ਲੈਂਦੇ, ਕਿਉਂਕਿ ਜਦੋਂ ਪਿਛਲੀ ਵਾਰੀ ਵੀ ਆਪਾਂ ਆਪਣਾ ਟਾਈਮ ਖਰਾਬ ਹੋਇਆ, ਦੋ ਘੰਟੇ ਖਰਾਬ ਹੋਏ ਨੇ, ਜਿਨ੍ਹਾਂ ਨੇ ਸਾਡਾ ਵਲੌਗ ਦੇਖਿਆ ਹੋਣਾ, ਆਪਣੀ ਮੀਟਰ ਦੀ ਰੀਡਿੰਗ ਖਰਾਬ ਕਰਤੀ ਸੀ, ਤਾਂ ਉਦੋਂ ਫਿਰ ਮੋਟਰਸਾਈਕਲ ਦੀ ਸਰਵਿਸ ਨਹੀਂ ਮੈਂ ਕਰਾਈ। ਮੋਟਾ ਮੋਟਾ ਚੈੱਕ ਕਰਾਤਾ ਸੀ, ਤਾਰਾਂ ਤੂਰਾਂ ਕਸਾਤੀਆਂ ਸੀ, ਬ੍ਰੇਕ ਪੈਡ ਚੇਂਜ ਕਰਵਾ ਲਏ ਸੀ। ਇਹਦਾ ਇੰਜਨ ਆਇਲ ਮੈਂ ਉਦੋਂ ਵੀ ਨਹੀਂ ਚੇਂਜ ਕਰਾਇਆ। ਇੰਜਨ ਆਇਲ ਚੇਂਜ ਕਰਾਉਣ ਵਾਸਤੇ ਉਹਨਾਂ ਨੂੰ ਫਿਰ ਮੈਨੂੰ ਆਪਦੀ ਵਾਰੀ ਦੇ ਅਕੋਰਡਿੰਗ ਜਾਣਾ ਪੈਣਾ ਸੀ। ਉਹਨਾਂ ਨੇ ਮੈਨੂੰ ਮੇਰੀ ਵਾਰੀ ਦੇ ਅਕੋਰਡਿੰਗ ਨਹੀਂ ਭੇਜਿਆ, ਵੈਸੇ ਹੀ ਵਿਹਲਾ ਕਰਕੇ ਭੇਜਤਾ। ਬਾਈ ਕਹਿੰਦਾ ਵੀ ਜ਼ਿਆਦਾ ਪਹਿਲਾਂ ਆ ਜਿਓ, ਅੱਜ ਟਾਈਮ ਖੁੱਲ੍ਹਾ ਹੀ ਆ ਤੇ ਜਿੰਨੇ ਮਰਜ਼ੀ ਵਜੇ ਪਹੁੰਚੀਏ, ਜਦੋਂ ਆਪਣੀ ਵਾਰੀ ਆ ਗਈ ਆਪਾਂ ਲਵਾ ਲਾਂਗੇ ਤੇ ਮੌਜ ਨਾਲ ਲੇਹ ਬੈਠਾਂਗੇ। ਜੇ ਹਨੇਰਾ ਹੋ ਗਿਆ ਲੇਹ 'ਚ ਰੁਕ ਜਾਂਗੇ, ਜੇ ਪਹਿਲਾਂ ਆ ਗਏ ਤਾਂ ਵਿਹਲੇ ਹੋ ਗਏ ਤਾਂ ਆਪਾਂ ਲੇਹ ਨੂੰ ਕ੍ਰਾਸ ਕਰ ਜਾਂਗੇ। ਬਾਕੀ ਬਾਈ ਹੋਰੇ ਕਹਿੰਦੇ ਵੀ ਸਾਨੂੰ ਫੋਨ ਕਰ ਦਿਓ, ਆਰਮੀ ਦੇ ਕੈਂਪ 'ਚ ਰੁਕਾ ਦਾਂਗੇ ਲੇਹ 'ਚ। ਯਾਰ ਇਹ ਥਾਂ ਦੇ ਉੱਤੇ ਨਾ ਬਹੁਤ ਜ਼ਿਆਦਾ ਇੱਕ ਤਰ੍ਹਾਂ ਦੇ ਤੁਸੀਂ ਸਮਾਧ ਕਹਿ ਸਕਦੇ ਹੋ, ਉਹ ਬਣੀ ਹੋਈ ਆ ਤੇ ਉਹਨਾਂ ਦੇ ਮੈਮਰੀ ਯਾਦ ਦੇ ਵਿੱਚ ਇਨ ਲਵਿੰਗ ਮੈਮਰੀ ਦੇ ਬੋਰਡ ਲੱਗੇ ਹੋਏ ਨੇ। For those who fight for it, life has certain flavour the sheltered never know. ਇਹ ਜਿੰਨੇ ਵੀ ਸ਼ਹੀਦ ਹੋਏ ਨੇ ਉਹਨਾਂ ਦੀਆਂ ਯਾਦਗਾਰਾਂ ਇਧਰਲੇ ਪਾਸੇ ਬਣਾਈਆਂ ਗਈਆਂ ਨੇ। ਆਹ ਦੇਖੋ, ਕੋਈ ਦੋ ਹਜ਼ਾਰ ਇੱਕੀ ਚ ਹਨਾ, ਕੋਈ ਦੋ ਹਜ਼ਾਰ ਤੇਈ ਚ, ਕੋਈ ਡਾਈਡ ਤੀਹ ਮਈ ਉੱਨੀ ਸੌ ਪੈਂਹਠ ਆ, ਤੇਈ ਜੁਲਾਈ ਉੱਨੀ ਸੌ ਚੌਂਹਠ। ਜਮਾਂ ਉਹਦੇ ਕੰਢੇ ਤੇ ਬਣਾਈਆਂ ਹੋਈਆਂ ਨੇ ਇੰਡਸ ਰਿਵਰ ਦੇ ਸ਼ਹੀਦਾਂ ਦੀ ਯਾਦਗਾਰ। शहीदों की चिताओं पर लगेंगे हर वर्ष मेले, वतन पे मिटने वालों का यही आखिरी निशान होगा। ਉਹ ਮੈਂ ਇੱਕ ਗੱਲ ਨੋਟ ਕੀਤੀ ਆ ਵੀ ਜਿੱਥੇ ਆਰਮੀ ਵਾਲਿਆਂ ਦੇ ਕੈਂਪ ਹੁੰਦੇ ਨੇ ਨਾ, ਉਹ ਬੜਾ ਡਿਸਿਪਲਿਨ ਦੇ ਨਾਲ ਮੇਨਟੇਨ ਜਿਹਾ ਕਰਕੇ ਰੱਖਦੇ ਨੇ। ਹੁਣ ਸਾਹਮਣੇ ਕੰਧ ਤੇ ਦੇਖੋ, ਸ਼ਾਇਦ ਇਹਨਾਂ ਦੀ ਕਿਸੇ ਯੂਨਿਟਾਂ ਦੇ ਨਾਮ ਹੋਣਗੇ, ਤੇ ਉਹ ਦੇਖੋ ਕਿਵੇਂ ਲਾਏ ਹੋਏ ਨੇ ਉੱਪਰੋਂ ਸਾਰੇ ਪਹਾੜ ਦੇ ਰੰਗ ਕਰਕੇ, ਤੇ ਇੱਧਰਲੇ ਪਾਸੇ ਹੋਰ ਵੀ ਯਾਦਾਂ ਬਣਾਈਆਂ ਹੋਈਆਂ ਨੇ। ਇਹ ਤੁਸੀਂ ਬਹੁਤ ਥਾਵਾਂ ਤੇ ਦੇਖਣ ਨੂੰ ਮਿਲਣਗੀਆਂ, ਬੜਾ ਡਿਫਰੈਂਟ, ਜਿਵੇਂ ਕਿ ਆਪਾਂ ਕੋਈ ਤਕੜੇ ਰੈਸਟੋਰੈਂਟ 'ਚ ਚਲੇ ਜਾਂਦੇ ਨਾ, ਬਹੁਤ ਤਕੜੇ ਆਰਕੀਟੈਕਟ ਦੇ ਹਿਸਾਬ ਨਾਲ ਉਹਨਾਂ ਨੇ ਚੀਜ਼ਾਂ ਮੇਨਟੇਨ ਕੀਤੀਆਂ ਹੁੰਦੀਆਂ ਨੇ, ਉਵੇਂ ਕਰਕੇ ਰੱਖਦੇ ਨੇ ਇਹ ਵੀ ਪੂਰਾ। ਕਿਉਂਗਮ ਪਹੁੰਚ ਗਏ ਜੀ ਆਪਾਂ, ਕਿਉਂਗਮ। ਠੰਡ ਜਿਹੀ ਲੱਗਣ ਲੱਗ ਗਈ ਹੁਣ। ਇੱਥੋਂ ਉਪਸੀ ਰਹਿ ਗਿਆ ਚਾਲੀ ਕਿਲੋਮੀਟਰ ਦੇ ਨੇੜੇ ਤੇੜੇ। ਮੈਨੂੰ ਵੀ ਹੁਣ ਨਾ ਠੰਡ ਜਿਹੀ ਝੱਲਣ ਦੀ ਆਦਤ ਪੈ ਗਈ, ਹਾਲਾਂਕਿ ਮੈਨੂੰ ਠੰਡ ਲੱਗ ਰਹੀ ਆ ਨਾ ਤਾਂ ਮੈਂ ਡਬਲ ਗਲਵਜ਼ ਪਾਏ ਨੇ, ਹੱਥ ਵੀ ਠਰੀ ਜਾਂਦੇ ਨੇ। ਉਵੇਂ ਦਾ ਹੀ ਸਰੀਰ ਹੋ ਜਾਂਦਾ ਬੰਦੇ ਦਾ ਇੱਥੇ ਰਹਿ ਰਹਿ ਕੇ। ਜਿਵੇਂ ਬੰਬੇ ਵਾਲੇ ਬੰਦੇ ਮਿਲੇ ਕੱਲ੍ਹ, ਗਰੁੱਪ 'ਚ ਆਏ ਹੋਏ ਸੀ, ਤੇ ਉਹਨਾਂ ਨੂੰ ਪੁੱਛਿਆ, ਉਹ ਬਈ ਆਏ ਹੋਏ ਹੋਏ ਠਾ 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 ਕਰਨ ਉਹ ਉਹ ਕਹਿੰਦੇ ਵੀ ਤਾਂ ਬੁਰਾ ਹਾਲ ਆ, ਕਹਿੰਦੇ ਠੰਡ ਵਾਲਾ। ਮੈਂ ਸੋਮੋਰੀਰੀ ਜਾ ਕੇ ਆਇਆ, ਮੈਨੂੰ ਕਹਿੰਦੇ ਬਈ ਸੋਮੋਰੀਰੀ 'ਚ ਕੀ ਮਾਹੌਲ ਆ ਠੰਡ ਦਾ? ਤੇ ਮੈਂ ਕਿਹਾ ਬਈ ਤੁਸੀਂ ਕਿੱਥੋਂ ਆਏ ਹੋ? ਕਹਿੰਦਾ ਬੰਬੇ ਤੋਂ। ਮੈਂ ਕਿਹਾ ਤੁਹਾਡੇ ਵਾਸਤੇ ਤਾਂ ਫਿਰ ਬੁਰਾ ਹਾਲ ਹੀ ਆ। ਕਹਿੰਦਾ ਫੇਰ ਵੀ ਯਾਰ। ਮੈਂ ਕਿਹਾ ਇੱਕ ਦੋ ਡਿਗਰੀ ਆ। ਕਹਿੰਦਾ ਓਏ ਹੋਏ ਮਰ ਜਾਂਗੇ ਓਏ। ਹੁਣ ਉਹਨਾਂ ਨੂੰ ਆਦਤ ਪਈ ਹੋਈ ਆ ਗਰਮੀ 'ਚ ਰਹਿਣ ਦੀ, ਉਹਨਾਂ ਤੋਂ ਨਹੀਂ ਝੱਲੀ ਜਾਂਦੀ ਠੰਡ। ਆਪਣੇ ਇੱਧਰ ਨਾਰਥ ਵਾਲੇ ਸਾਰੇ ਝੱਲ ਲੈਂਦੇ ਨੇ ਦਿੱਲੀ ਤੱਕ, ਰਾਜਸਥਾਨ ਵਾਲੇ ਵੀ ਝੱਲ ਲੈਂਦੇ ਨੇ, ਉੱਤਰ ਪ੍ਰਦੇਸ਼ ਵੀ ਠੰਡ ਵਧੀਆ ਪੈਂਦੀ ਆ, ਨਾਰਥ ਵਾਲੇ ਸਾਰੇ ਝੱਲ ਲੈਂਦੇ ਨੇ। ਜਿਹੜੇ ਥੱਲੇ ਆ ਗਏ ਨਾ ਸਾਊਥ ਵਾਲੇ, ਉਹਨਾਂ ਦਾ ਪਕੌੜਾ ਬਣ ਜਾਣਾ ਠੰਡ ਨਾਲ, ਬਹੁਤ ਤੰਗ ਹੁੰਦੇ ਨੇ ਉਹ। No network in the house baby, ਇੱਥੇ ਨੈਟਵਰਕ ਨਹੀਂ ਹੈਗਾ ਸੀ। ਇੱਥੋਂ ਬਾਰਾਂ ਕਿਲੋਮੀਟਰ ਜਾ ਕੇ ਇੱਕ ਪਿੰਡ ਆ ਰਿਹਾ, ਉਸ ਪਿੰਡ ਦੇ ਬੋਰਡ ਲੱਗੇ ਹੋਏ ਸੀ ਰਾਹ ਦੇ ਵਿੱਚ ਵੀ ਇੰਨੇ ਕਿਲੋਮੀਟਰ ਰਹਿ ਗਿਆ। ਜਦੋਂ ਕਿਸੇ ਪਿੰਡ ਦਾ ਸਪੈਸ਼ਲ ਕੋਈ ਬੋਰਡ ਲੱਗਿਆ ਹੋਵੇ ਨਾ ਵੀ ਇੰਨੇ ਕਿਲੋਮੀਟਰ ਰਹਿ ਗਿਆ ਇੱਥੋਂ, ਤਾਂ ਉਹ ਪਿੰਡ ਵੱਡਾ ਹੀ ਹੁੰਦਾ, ਠੀਕ ਹੈ। ਜਿਵੇਂ ਇੱਥੋਂ ਲੇਹ ਦਾ ਬੋਰਡ ਲੱਗਿਆ ਹੋਇਆ ਤਾਂ ਲੇਹ ਵੱਡਾ ਸ਼ਹਿਰ ਆ। ਥਿਕਸੇ ਦਾ ਬੋਰਡ ਤੁਹਾਨੂੰ ਵਾਰੀ-ਵਾਰੀ ਮਿਲ ਜੂਗਾ, ਹੈਂ, ਸ਼ੇ ਦਾ ਮਿਲ ਜੂਗਾ, ਵੱਡੇ ਵੱਡੇ ਸ਼ਹਿਰ ਨੇ। ਇਹ ਹੇਮੀਆ ਪਿੰਡ ਆਇਆ ਸੀ ਪਿੱਛੇ, ਇਹਦਾ ਕੋਈ ਬੋਰਡ ਬੋਰਡ ਨਹੀਂ ਸੀ ਰਾਹ 'ਚ, ਠੀਕ ਆ। ਤਾਂ ਹਮੇਸ਼ਾ ਇੱਕ ਵੱਡੇ ਸ਼ਹਿਰ ਦਾ ਜਾਂ ਵੱਡੇ ਪੁਆਇੰਟ ਦਾ ਨਾ ਬੋਰਡ ਲੱਗਿਆ ਹੀ ਹੋਊਗਾ। ਤੇ ਉਹ ਮੈਂ ਤੁਹਾਨੂੰ ਮੈਂ ਪਿੰਡ ਦਾ ਨਾਂ ਲਿਕਸੇ ਸੀ, ਪਤਾ ਨਹੀਂ ਐਲ ਤੇ ਸੀ ਉਹ, ਜਿਵੇਂ ਥਿਕਸੇ ਟੀ ਐਚ ਆ ਨਾ, ਉਹ ਲਿਕਸੇ ਸੀ ਐਲ ਤੇ, ਐਵੇਂ ਸੀ ਨਾਮ ਉਹਦਾ ਕੋਈ। ਆ ਇੱਧਰ ਦੇਖੋ ਕਿੰਨਾ ਸੋਹਣਾ ਬਾਈਆਂ ਨੇ ਝੋਨਾ ਬੀਜ ਰੱਖਿਆ।
ਪਹਿਲਾਂ ਇੰਡਸ ਰਿਵਰ ਆਪਣੇ ਖੱਬੇ ਪਾਸੇ ਸੀ ਤੇ ਆਪਾਂ ਪਹਾੜ ਕ੍ਰਾਸ ਕਰਕੇ ਦੂਜੇ ਪਾਸੇ ਆ ਗਏ ਆ, ਤੇ ਹੁਣ ਇੰਡਸ ਰਿਵਰ ਆਪਣੇ ਸੱਜੇ ਪਾਸੇ ਹੋ ਗਈ ਆ। ਇੱਥੇ ਐਂ ਚੱਲਦਾ ਰਹਿੰਦਾ, ਇੱਕ ਪਹਾੜ ਤੋਂ ਦੂਜੇ ਪਹਾੜ ਤੇ ਜਦੋਂ ਸ਼ਿਫਟ ਕਰਦੇ ਆ ਤਾਂ ਉਦੋਂ ਹਵਾਵਾਂ ਦੇ ਰੁੱਖ ਤੇ ਸੂਰਜ ਦੀ ਰੌਸ਼ਨੀ, ਨਦੀਆਂ ਦੇ ਮਤਲਬ ਡਾਇਰੈਕਸ਼ਨ ਉਹ ਆਪਾਂ ਨੂੰ ਉਲਟ ਮਿਲੂਗੀ ਸਾਰੀ। ਜਿਵੇਂ ਹੁਣ ਇੱਥੇ ਉਪਸ਼ੀ ਦਾ ਬੋਰਡ ਲੱਗਿਆ ਹੋਇਆ ਉਨੱਤੀ ਕਿਲੋਮੀਟਰ ਆ, ਤਾਂ ਉਪਸ਼ੀ ਦੋ ਸੌ ਪਰਸੈਂਟ ਇੱਕ ਵੱਡਾ ਸ਼ਹਿਰ ਆ। ਲੋ ਜੀ, ਹੁਣ ਆਪਾਂ ਪਹੁੰਚ ਗਏ ਆ ਜੀ ਪਿੰਡ। ਮੈਂ ਲਿਕਸੇ ਕਹਿੰਦਾ ਸੀ ਨਾ, ਇਹ ਅਸਲ ਦੇ ਵਿੱਚ ਲਿਕਚੇ ਆ। ਉਹ ਦੇਖੋ L I K C H E। ਤੇ ਮੈਂ ਤੁਹਾਨੂੰ ਕਿਹਾ ਜਿੱਥੇ ਕਿਤੇ ਬੋਰਡ ਲੱਗਿਆ ਹੋਵੇ ਉਹ ਸ਼ਹਿਰ ਵੱਡਾ ਹੀ ਹੋਊਗਾ। ਤੇ ਇਧਰਲੇ ਪਾਸੇ ਦੋ ਟਾਵਰ ਵੀ ਲੱਗੇ ਹੋਏ ਨੇ, ਠੀਕ ਆ, ਮਤਲਬ ਇੱਥੇ ਨੈਟਵਰਕ ਹੈਗਾ। ਇਹ ਵੀ ਚੀਜ਼ ਐਕਸਪੈਰੀਮੈਂਟ ਕਰਨ ਤੋਂ ਬਾਅਦ ਹੀ ਪਤਾ ਲੱਗਦੀ ਆ ਵੀ ਹਾਂ ਐਵੇਂ ਦੀ ਵੀ ਕੋਈ ਚੀਜ਼ ਹੋ ਸਕਦੀ ਹੈ ਵੀ ਜਿਨ੍ਹਾਂ ਦੇ ਬੋਰਡ ਸੜਕਾਂ ਦੇ ਉੱਤੇ ਲੱਗੇ ਹੋਣ ਤਾਂ ਉਹ ਪਿੰਡ ਵੱਡੇ ਹੋਣ ਦੀ ਸੰਭਾਵਨਾ ਹੁੰਦੀ ਆ। ਆ ਸਾਈਡਾਂ ਤੇ ਬਾਈ ਹੱਥਾਂ 'ਚ ਫੋਨ ਫੜੀ ਬੈਠੇ ਨੇ, ਤਾਂ ਇੱਥੋਂ ਇਹ ਪਤਾ ਲੱਗਦਾ ਵੀ ਇੱਥੇ ਨੈਟਵਰਕ ਹੈਗਾ। ਲੋ ਜੀ, ਡੇਢ ਘੰਟਾ ਲਗਾਤਾਰ ਮੋਟਰਸਾਈਕਲ ਚਲਾਉਣ ਤੋਂ ਬਾਅਦ ਆਪਾਂ ਪਹੁੰਚ ਗਏ ਹਾਂ ਜੀ ਉਪਸ਼ੀ। ਉਪਸ਼ੀ ਲੇਹ ਮਨਾਲੀ ਹਾਈਵੇ ਦੇ ਉੱਤੇ ਬਣਿਆ ਹੋਇਆ ਇੱਕ ਤਰ੍ਹਾਂ ਦਾ ਪਿੰਡ ਆ। ਇੱਥੋਂ ਲੇਹ ਮਨਾਲੀ ਹਾਈਵੇ ਨੇੜੇ ਹੀ ਆ, ਠੀਕ ਆ। ਇੱਥੇ ਹੁਣ ਆਪਾਂ ਮੋਟਰਸਾਈਕਲ ਨੂੰ ਆਰਾਮ ਵੀ ਦਵਾਈਏ ਤੇ ਨਾਲੇ ਕਿਤੇ ਚਾਹ ਚੂ ਵੀ ਪੀਏ। ਉਹ ਲਿਖਿਆ ਹੋਇਆ ਲੇਹ ਸੰਤਾਲੀ ਕਿਲੋਮੀਟਰ ਆ ਆ ਗਿਆ ਜੀ। ਉਪਸ਼ੀ ਪਿੰਡ 'ਚ ਆਪਾਂ ਪਹੁੰਚ ਗਏ ਹਾਂ ਤੇ ਲੇਹ ਮਨਾਲੀ ਹਾਈਵੇ ਦੇ ਉੱਤੇ ਆਪਾਂ ਖੜੇ ਹਾਂ ਜੀ। ਉਹ ਸਿੱਧੀ ਸੜਕ ਜਾ ਰਹੀ ਹੈ ਇਧਰਲੇ ਪਾਸੇ ਨੂੰ ਮਨਾਲੀ ਤੇ ਸਿੱਧਾ ਇਧਰਲੇ ਪਾਸੇ ਨੂੰ ਹੈਗਾ ਜੀ ਲੇਹ। ਤੇ ਮਨਾਲੀ ਦੀ ਆਪਾਂ ਗੱਲ ਕਰੀਏ, ਚੰਡੀਗੜ੍ਹ ਦੀ ਗੱਲ ਕਰੀਏ, ਚੰਡੀਗੜ੍ਹ ਇੱਥੋਂ ਹੈਗਾ ਜੀ ਪੌਣੇ ਸੱਤ ਸੌ ਕਿਲੋਮੀਟਰ, ਠੀਕ ਹੈ। ਤੇ ਲੇਹ ਸਾਰਾ ਰਹਿ ਗਿਆ ਪੰਜਾਹ ਕਿਲੋਮੀਟਰ। ਸਾਹਮਣੇ ਟਰੱਕ ਖੜਾ ਤੇ ਤੁਸੀਂ ਦੇਖ ਲਓ ਵੀ ਇੱਥੇ ਪਾਣੀ ਦੀ ਕਿੱਲਤ ਕਿੰਨੀ ਆ ਲੇਹ ਦੇ ਵਿੱਚ। ਆਹ ਦੇਖੋ, ਸਵੇਰੇ ਐਵੇਂ ਟੈਂਕਰ ਭਰ ਕੇ ਆ ਜਾਂਦਾ ਤੇ ਲੋਕ ਇੱਥੋਂ ਬਾਲਟੀਆਂ ਭਰ ਰਹੇ ਨੇ। ਤੇ ਤਾਂ ਹੀ ਹਰੇਕ ਹੋਟਲ ਦੇ ਵਿੱਚ ਲੇਹ ਦੇ ਵਿੱਚ ਲਿਖਿਆ ਹੁੰਦਾ ਭਾਈ ਇੱਥੇ ਕੱਪੜੇ ਧੋਣੇ ਮਨਾ, ਪਾਣੀ ਦੀ ਵਰਤੋਂ ਜਿਹੜੀ ਕਰਨੀ ਆ ਉਹ ਸਾਂਭ ਕੇ ਕਰੋ ਜਾਂ ਧਿਆਨ ਨਾਲ ਕਰੋ। ਆਉਣ ਵਾਲੇ ਟਾਈਮ ਦੇ ਵਿੱਚ ਐ ਨਹੀਂ ਪਤਾ ਵੀ ਪੰਜਾਬ ਦੇ ਵਿੱਚ ਵੀ ਐਵੇਂ ਟੈਂਕਰ ਆਉਣ ਲੱਗ ਜਾਣ ਤੇ ਮੇਰੇ ਵਰਗਿਆਂ ਲਾਈਨ 'ਚ ਲੱਗੇ ਹੋਣ ਹਰੇ ਰੰਗ ਦੀਆਂ ਪੀਪੀਆਂ ਲੈ ਕੇ। ਠੀਕ ਆ, ਸਾਂਭ ਲਓ ਪਾਣੀ ਨੂੰ, ਬਹੁਤ ਜ਼ਰੂਰੀ ਆ। ਜਿੱਥੇ ਇਹ ਕਿੱਲਤ ਹੈਗੀ ਆ ਉਹਨਾਂ ਨੂੰ ਪਤਾ। ਲੋ ਜੀ, ਲੇਹ ਹੈਗਾ ਸੰਤਾਲੀ ਕਿਲੋਮੀਟਰ ਤੇ ਅੱਜ ਆਪਾਂ ਉਹ ਕਰਾਉਣੀ ਆ, ਸਰਵਿਸ ਕਰਾਉਣੀ ਆ। ਪਹਿਲਾਂ ਇਹਨਾਂ ਨੂੰ ਪੁੱਛ ਲਈਏ ਵੀ ਜਾਣ ਦੀਏ। ਚੈੱਕ ਪੋਸਟ ਸੀ, ਉੱਥੋਂ ਇੱਧਰ ਨੂੰ ਜਾਂਦਿਆਂ ਨੂੰ ਰੋਕ ਰੱਖਿਆ ਸੀ, ਮੈਂ ਇਸ਼ਾਰਾ ਕੀਤਾ, ਕਹਿੰਦੇ ਲੰਘ ਜਾਓ। ਤੇ ਅੱਜ ਮੈਨੂੰ ਲੱਗਦਾ ਵੀ ਆਪਾਂ ਨੂੰ ਲੇਹ ਦੇ ਵਿੱਚ ਆਥਣ ਹੋ ਜਾਣਾ, ਕਿਉਂਕਿ ਸੰਤਾਲੀ ਕਿਲੋਮੀਟਰ ਦਾ ਲੇਹ ਆ। ਇੱਕ ਘੰਟੇ 'ਚ ਆਪਾਂ ਪਹੁੰਚਾਂਗੇ ਕਿਉਂਕਿ ਸੜਕ ਵਧੀਆ ਬਣੀ ਹੋਈ ਆ, ਘੰਟਾ ਲਗਭਗ ਲੱਗ ਜੂਗਾ।
ਜਦੋਂ ਆਪਾਂ ਲੇਹ ਚੋਂ ਬਾਹਰ ਨਿਕਲੇ ਉਦੋਂ ਤੁਹਾਨੂੰ ਬੈਕ ਸਾਈਡ ਦਿਖਾਈ ਸੀ ਆਪਾਂ ਮੂਰਤੀ ਦੀ, ਇਸ ਵਾਰ ਤੁਹਾਨੂੰ ਫਰੰਟ ਸਾਈਡ ਤੋਂ ਦਿਖਾ ਰਹੇ ਹਾਂ ਗੁਰੂ ਪਦਮਾ ਸੰਭਾ ਦੀ ਮੂਰਤੀ ਜਾਂ ਫਿਰ ਗੁਰੂ ਰਿੰਪੋਚੀ। ਗੁਰੂ ਰਿੰਪੋਚੀ ਨੂੰ ਇਹ ਐਜ਼ ਅ ਵਾਰੀਅਰ ਮੰਨਦੇ ਨੇ, ਜਿਵੇਂ ਆਪਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸੰਤ ਸਿਪਾਹੀ ਕਹਿ ਦਿੰਦੇ ਆ ਨਾ, ਵੀ ਸੰਤ ਬਿਰਤੀ ਦੇ ਵੀ ਸੀ ਤੇ ਸਿਪਾਹੀ ਬਿਰਤੀ ਦੇ ਵੀ ਸੀ, ਤੇ ਇਹਨਾਂ ਨੂੰ ਇਹ ਗੁਰੂ ਰਿੰਪੋਚੀ ਨੂੰ ਆਪਦੇ ਇਹ ਵਾਰੀਅਰ ਮੰਨਦੇ ਨੇ। ਹੁਣ ਬਸ ਆਪਾਂ ਲੇਹ ਪਹੁੰਚਣ ਵਾਲੇ ਆ। ਲਓ ਜੀ, ਰਾਇਲ ਐਨਫੀਲਡ ਦੀ ਏਜੰਸੀ ਦੇ ਵਿੱਚ ਤਾਂ ਭਾਈ ਬਹੁਤ ਜ਼ਿਆਦਾ ਬੁਰਾ ਹਾਲ ਸੀ। ਲੋਕਲ ਦੁਕਾਨ ਤੋਂ ਆਪਾਂ ਮਗਲੈਲ ਚੇਂਜ ਕਰਾ ਲਿਆ, ਮਗਲੈਲ ਦੇ ਕੰਮ ਵੱਡਾ ਹੁੰਦਾ। ਤੇ ਹੁਣ ਇੱਥੋਂ ਆਪਾਂ ਤੇ ਉਹ ਭਰਾ ਲਈਏ ਹਵਾ। ਸਰ ਹਵਾ ਕਰ ਦੋਗੇ ਚੈੱਕ? ਭਰਨੀ ਹੈ ਚੈੱਕ ਤੋਂ ਕਿਆ ਕਰਨੀ ਹੈ, ਭਰ ਦੋ ਬਸ। ਤੇ ਕਾਫੀ ਦਿਨ ਹੋ ਗਏ ਹਵਾ ਵੀ ਨਹੀਂ ਭਰਾਈ, ਹਵਾ ਵੀ ਕਰਾ ਲਈਏ ਕੰਮ। ਤੇ ਹੁਣ ਆਪਾਂ ਲੇਹ ਚੋਂ ਦੋ ਕੁ ਵਜੇ ਫ੍ਰੀ ਹੋ ਜਾਈ। ਕੰਮ ਹੈ
ठीक है सर, इसमें तो
ठीक है,
इसमें भी ठीक है।
इसमें भी ठीक है, बस ठीक है फिर, शुक्रिया,
Okay, bye bye.
Thank you ਭਾਈ। ਇਹ ਹਵਾ ਠੀਕ ਸੀ ਕਿਉਂਕਿ ਅੱਜ ਤੋਂ ਚਾਰ ਕੁ ਦਿਨ ਪਹਿਲਾਂ ਮੇਰੇ ਕੋਲ ਪੰਪ ਹੈਗਾ, ਮੈਂ ਤੁੱਕੇ ਨਾਲ ਦਸ ਦਸ ਪੰਦਰਾਂ ਪੰਦਰਾਂ ਪੰਪ ਜੇ ਮਾਰਤੇ ਸੀ। ਤੇ ਸਰਵਿਸ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਬਾਹਰੋਂ ਆਪਾਂ ਇੰਜਨ ਆਇਲ ਚੇਂਜ ਕਰ ਲਿਆ, ਠੀਕ ਆ, ਏਅਰ ਫਿਲਟਰ ਸਾਫ਼ ਕਰਕੇ ਪਾਤਾ, ਤੇ ਬਾਕੀ ਬ੍ਰੇਕ ਪੈਡ ਵਗੈਰਾ ਆਪਾਂ ਪਿਛਲੀ ਵਾਰੀ ਚੇਂਜ ਕਰਾ ਲਏ ਸੀ। ਹੁਣ ਆਪਣਾ ਮੋਟਾ ਮੋਟਾ ਕੰਮ ਹੋ ਗਿਆ। ਬਾਕੀ ਇੰਜਨ ਆਇਲ ਚੇਂਜ ਕਰਨ ਦੇ ਨਾਲ ਹੀ ਮੋਟਰਸਾਈਕਲ ਦੇ ਵਿੱਚ ਪਰਫਾਰਮੈਂਸ 'ਚ ਬਹੁਤ ਫਰਕ ਪੈ ਜਾਂਦਾ, ਕਿਉਂਕਿ ਤੇਲ ਆ ਨਾ ਜਿਹੜਾ ਉਹ ਇੰਜਨ ਆਇਲ, ਉਹਦੀ ਜਿਹੜੀ ਚਿਕਨਾਈ ਆ ਉਹ ਘੱਟ ਹੋ ਜਾਂਦੀ ਆ, ਤੇ ਫਿਰ ਫਰਕ ਪੈਂਦਾ ਇੰਜਨ ਦੀ ਪਰਫਾਰਮੈਂਸ ਤੇ। ਲੋ ਜੀ, ਲੇਹ ਸ਼ਹਿਰ ਨੂੰ ਆਪਾਂ ਕ੍ਰਾਸ ਕਰਕੇ ਖੜੇ ਆ। ਬਾਕੀ ਤੁਹਾਨੂੰ ਮੈਂ ਇੱਕ ਗੱਲ ਦੱਸਦਾ ਵੀ ਜੇ ਤੁਸੀਂ ਲੇਹ ਸ਼ਹਿਰ ਦੇ ਵਿੱਚੋਂ ਮੋਟਰਸਾਈਕਲ ਦੀ ਸਰਵਿਸ ਕਰਾਉਣੀ ਆ ਤਾਂ ਸਾਰਾ ਦਿਨ ਕੱਢ ਕੇ ਆਇਓ, ਨਹੀਂ ਤਾਂ ਤੜਕੇ ਅੱਠ ਸਾਢੇ ਅੱਠ ਵਜੇ ਨੂੰ ਪਹੁੰਚਦੇ ਹੋ, ਨੌ ਵਜੇ ਏਜੰਸੀ ਖੁੱਲ੍ਹਦੀ ਆ, ਫਿਰ ਵੀ ਤੁਹਾਡੇ ਵਾਰੀ ਆਉਂਦੇ ਆਉਂਦੇ ਦੋ ਘੰਟੇ ਲੱਗ ਜਾਣਗੇ, ਕਿਉਂਕਿ ਲੋਕ ਉੱਥੇ ਸੱਤ ਸੁੱਤ ਵਜੇ ਪਹੁੰਚ ਜਾਂਦੇ ਨੇ। ਜਿਹੜੇ ਤਰੀਕੇ ਨਾਲ ਮੈਂ ਸਰਵਿਸ ਕਰਾਉਣ ਨੂੰ ਫਿਰਦਾ ਸੀ ਐਵੇਂ ਨਹੀਂ ਹੋਣੀ, ਐਵੇਂ ਤਾਂ ਫਿਰ ਤੁਸੀਂ ਬਾਹਰੋਂ ਕਿਤੋਂ ਤੇਲ ਬਦਲਾ ਲਓ, ਮਾੜੀ ਮੋਟੀ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਲੱਗਦੀ ਆ ਮਾੜਾ ਮੋਟਾ ਬਾਹਰੋਂ ਕਰਾ ਲਓ, ਹੈ ਨਾ। ਜੇ ਕੋਈ ਸਪੇਅਰ ਪਾਰਟ ਵਗੈਰਾ ਚੇਂਜ ਹੋਣਾ ਉਹ ਗੱਲ ਅਲੱਗ ਤੋਂ ਆ। ਆਪਾਂ ਤਾਂ ਇੰਜਨ ਆਇਲ ਚੇਂਜ ਕਰਵਾਉਣਾ ਸੀ ਕਿਉਂਕਿ ਪੰਜ ਹਜ਼ਾਰ ਕਿਲੋਮੀਟਰ ਤੋਂ ਜ਼ਿਆਦਾ ਚੱਲ ਗਿਆ ਸੀ, ਛੇ ਹਜ਼ਾਰ ਕਿਲੋਮੀਟਰ ਹੀ ਚੱਲ ਗਿਆ ਸੀ, ਅਤੇ ਵੈਸੇ ਤਾਂ ਅੱਠ ਅੱਠ ਨੌ ਨੌ ਹਜ਼ਾਰ ਕਿਲੋਮੀਟਰ ਵੀ ਚੱਲ ਜਾਂਦਾ ਹੁੰਦਾ। ਜਿਹੜੀ ਕੰਪਨੀ ਦੀ ਬੁਲਟ ਵਾਲਿਆਂ ਦੀ ਆਪਦੀ ਇੱਕ ਫਾਈਲ ਆ, ਪੈਂਪਲੇਟ ਜਾਂ ਉਹਦੇ ਵਿੱਚ ਵੀ ਲਿਖਿਆ ਹੋਇਆ ਵੀ ਤੁਸੀਂ ਸੱਤ ਜਾਂ ਅੱਠ ਹਜ਼ਾਰ ਕਿਲੋਮੀਟਰ ਬਾਅਦ ਵੀ ਚੇਂਜ ਕਰਾ ਸਕਦੇ ਹੋ। ਪਰ ਮੈਨੂੰ ਐ ਸੀ ਵੀ ਜੇ ਹੁਣ ਨਾ ਚੇਂਜ ਹੋਇਆ, ਬਾਅਦ ਦੇ ਵਿੱਚ ਫਿਰ ਪਤਾ ਨਹੀਂ ਕਦੋਂ ਟਾਈਮ ਲੱਗੂ, ਪਤਾ ਨਹੀਂ ਨਾ ਲੱਗੂਗਾ, ਅਤੇ ਮਾੜੀ ਮੋਟੀ ਚਿਕਨਾਈ ਘੱਟ ਜਾਂਦੀ ਹੈ, ਹੌਲੀ ਹੌਲੀ ਪਰਫੋਰਮੈਂਸ 'ਚ ਫਰਕ ਪਈ ਜਾਂਦਾ, ਐਵਰੇਜ ਘੱਟ ਜਾਂਦੀ ਹੈ ਮੋਟਰਸਾਈਕਲ ਦੀ, ਇਹ ਕੁਛ ਕੁ ਗੱਲਾਂ ਹੁੰਦੀਆਂ ਨੇ। ਅਤੇ ਚਲੋ ਹੁਣ ਆਪਾਂ ਲੇਹ ਸ਼ਹਿਰ ਦੇ ਵਿੱਚ ਪਹਿਲਾਂ ਰੁਕਣ ਦਾ ਪ੍ਰੋਗਰਾਮ ਬਣਾਉਂਦੇ ਸੀ। ਬਾਈ ਗੁਰਦੇਵ ਹੋਰਾਂ ਦਾ, ਜਿਹੜੇ ਤੜਕੇ ਆਪਾਂ ਨੂੰ I T B P ਵਾਲੇ ਮਿਲੇ ਸੀ, ਉਹਨਾਂ ਨੇ ਕਿਹਾ ਸੀ ਵੀ ਜੇ ਲੇਹ ਸ਼ਹਿਰ 'ਚ ਰੁਕਣਾ ਹੋਇਆ ਵੀ ਸਾਨੂੰ ਦੱਸ ਦਿਓ, ਅਸੀਂ ਇੰਤਜ਼ਾਮ ਕਰ ਦਾਂਗੇ। ਪਰ ਹੁਣ ਯਾਰ ਮੈਂ ਟਾਈਮ ਦੀ ਗੱਲ ਕਰਾਂ ਤਾਂ ਟਾਈਮ ਤਿੰਨ ਵੱਜ ਗਏ, ਲੇਹ ਸ਼ਹਿਰ 'ਚ ਰੁਕਣ ਦਾ ਕੋਈ ਫਾਇਦਾ ਨਹੀਂ ਹੈਗਾ ਹਜੇ, ਹੈ ਨਾ। ਅਤੇ ਆਪਾਂ ਸਫ਼ਰ ਨਿਬੇੜੀਏ, ਗਾਂਹ ਚੱਲੀਏ। ਅਤੇ ਕਿਉਂਕਿ ਐਂ ਹੁੰਦਾ ਨਾ, ਜਦੋਂ ਟਾਈਮ ਸਿਰ ਕਿਤੇ ਤਣ ਪੱਤਣ ਲੱਗ ਜੇ, ਫਿਰ ਕੋਈ ਕੰਮ ਕਰਨ ਨੂੰ ਹੁੰਦਾ ਤਾਂ ਹੈ ਨਹੀਂ, ਫਿਰ ਐਵੇਂ ਫੋਨ ਹੀ ਚਲਾਈ ਜਾਈਦਾ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਫੋਨ ਚਲਾਉਣ ਨਹੀਂ ਨਾ, ਇਹ ਚੀਜ਼ਾਂ ਦੇਖਦੇ ਹਾਂ, ਕਵਰ ਕਰਦੇ ਹਾਂ, ਮਾੜਾ ਮੋਟਾ ਸਰੀਰ ਥੱਕੂਗਾ, ਫਿਰ ਰਾਤ ਨੂੰ ਵਧੀਆ ਨੀਂਦ ਆਉਂਦੀ ਆ। ਤਾਂ ਕਰਕੇ ਫਿਰ ਹੁਣ ਆਪਾਂ ਲੇਟ ਥੋੜ੍ਹਾ ਜਿਹਾ ਸਫ਼ਰ ਕਰਾਂਗੇ, ਇਹ ਵੀਡੀਓ ਲੰਬੀ ਹੋ ਜੂਗੀ। ਅਤੇ ਬਾਕੀ ਦਾ ਮਾਹੌਲ ਜਾਂ ਫਿਰ ਜਿਹੜੀਆਂ ਕੋਈ ਮਾੜੀਆਂ ਮੋਟੀਆਂ ਚੀਜ਼ਾਂ ਭਾਈ ਲੇਹ ਦੇ ਨੇੜੇ ਤੇੜੇ ਰਹਿ ਗਈਆਂ ਸੀ, ਉਹ ਵੀ ਤੁਹਾਨੂੰ ਹੁਣ ਆਪਾਂ ਲੱਗਦੇ ਹੱਥ ਦਿਖਾ ਹੀ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਮੈਂਟ ਕਰਦੇ ਰਿਹਾ ਕਰੋ।